ਜੱਟ ਨੇ ਸੱਜਰ ਸੂਈ ਮੱਝ ਲੈਂਦੀ, ਨਾਲ ਲੈਂਦਾ ਕੱਟਾ, ਤੇ ਹਵੇਲੀ 'ਚ ਲਿਆ ਕੇ ਜਦੋਂ ਬੰਨ ਦਿੱਤਾ, ਤੇ ਪਹਿਲੇ ਦਿਨ ਜਦੋਂ ਮੱਝ ਚੋ ਕੇ ਖੜੀ ਨਾ, ਤੇ ਥੋੜਾ ਜਿਹਾ ਦੁੱਧ ਕੱਟੇ ਨੂੰ ਪਿਆ ਗਿਆ। ਉੱਤੇ ਬੈਠਾ ਹੈ ਟਾਹਲੀ ਤੇ ਬਾਂਦਰ, ਤੇ ਬਾਂਦਰ ਵੀ ਜੱਟ ਨੇ ਹੀ ਰੱਖਿਆ ਸੀ। ਬਾਂਦਰ ਨੇ ਹਿਸਾਬ ਲਾਇਆ ਵੀ ਥੋੜਾ ਜਿਹਾ ਦੁੱਧ ਕੱਟੇ ਨੂੰ ਪਿਆਇਆ ਤੇ ਬਾਕੀ ਜੱਟ ਬਾਲਟੀ ਭਰ ਕੇ ਲੈ ਗਿਆ। ਅਗਲੇ ਦਿਨ ਜੱਟ ਦੇ ਆਉਣ ਤੋਂ ਪਹਿਲਾਂ ਪਹਿਲਾਂ ਬਾਂਦਰ ਟਾਹਲੀ ਤੋਂ ਥੱਲੇ ਉਤਰਿਆ, ਦੁੱਧ ਸਾਰਾ ਆਪ ਪੀ ਗਿਆ ਤੇ ਜਿਹੜੀ ਝੱਗ ਆਪਣੇ ਮੂੰਹ ਤੇ ਲੱਗੀ ਕੱਟੇ ਦੇ ਮੂੰਹ ਤੇ ਮਲਤੀ। ਹੁਣ ਜਦੋਂ ਜੱਟ ਆਇਆ ਤੇ ਮੱਝ ਮਿਲੇ ਨਾ, ਤੇ ਜੱਟ ਨੇ ਤੇ ਕੱਟੇ ਦੇ ਪਾਸੇ ਭੰਨਣੇ ਸੀ ਨਾ। ਬਾਂਦਰ ਨੂੰ ਰੋਜ਼ ਮੌਜਾਂ ਲੱਗੀਆਂ, ਉਹ ਉਤਰਿਆ ਕਰੇ, ਦੁੱਧ ਪੀ ਜਿਆ ਕਰੇ, ਝੱਗ ਕੱਟੇ ਦੇ ਮੂੰਹ ਤੇ ਮਲ ਛੱਡਿਆ ਕਰੇ। ਹਫ਼ਤੇ ਕੁ ਬਾਅਦ ਜੱਟ ਨੇ ਹਿਸਾਬ ਕਿਤਾਬ ਲਾਇਆ ਵੀ ਜੇ ਦੁੱਧ ਕੱਟਾ ਪੀਂਦਾ ਹੁੰਦਾ, ਇਹਦੇ ਦੁੱਗਣਾ ਤਿਗਣਾ ਹੋਣਾ ਚਾਹੀਦਾ ਸੀ। ਇਹਦੇ ਅੱਗੇ ਚੱਲਿਆ, ਉਹਨੇ ਤਾਂ ਵੇਖਿਆ ਤੇ ਤਾੜੀਆਂ ਮਾਰੇ ਬਾਂਦਰ। ਠੀਕ ਇਸੇ ਤਰ੍ਹਾਂ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੀ ਮੁੱਖ ਦੋਸ਼ੀ ਇੰਦਰਾ ਗਾਂਧੀ ਆ, ਪਰ ਤਾੜੀਆਂ ਮਾਰਨ ਵਾਲੇ ਤੇ ਮਲਾਈ ਖਾਣ ਵਾਲੇ ਬਾਂਦਰ ਹੋਰ ਵੀ ਬਥੇਰੇ ਹੈਗੇ ਸੀ, ਜਿਹੜੇ ਚਾਹੁੰਦੇ ਸੀ ਵੀ ਤਖਤ ਢੱਠ ਜੇ ਤੇ ਢੱਠ ਜੇ, ਬਾਬਾ ਖਤਮ ਹੋ ਜੇ ਤੇ ਸੌ ਵਰੀ ਹੋ ਜੇ।